ਇਹ ਇਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਵੀ ਇਹ 1ਵੀਂ ਸਦੀ ਆ ਆਪਾਂ ਜਿਸ ਸਦੀ ਦੇ ਵਿੱਚ ਰਹਿ ਰਹੇ ਆ ਇਹੋ ਜੀ ਸਦੀ ਦੇ ਵਿੱਚ ਵੀ ਜੇ ਕੋਈ ਇਹੋ ਜੀਆਂ ਦੁਰਘਟਨਾਵਾਂ ਜਿਹੜੀਆਂ ਕਰਾਉਂਦਾ ਵਾ ਜਾਂ ਇਹੋ ਜੇ ਮੰਦ ਭਾਵਨਾ ਦੇ ਨਾਲ ਕੋਈ ਵੱਧ ਫੈਲੀਆਂ ਕਰਦਾ ਤੇ ਇਹ ਮਾੜਾ ਇਹ ਹਰ ਸਟੇਟ ਦੀ ਸਰਕਾਰ ਹੋਵੇ ਜਾਂ ਦੇਸ਼ ਦੀ ਸਰਕਾਰ ਹੋਵੇ ਉਹਨੂੰ ਇਹ ਚਾਹੀਦਾ ਵੀ ਇਹੋ ਜੇ ਜਿਹੜੇ ਵੀ ਅੰਸਰ ਆਉ ਭਾਵੇਂ ਜੁਕੇ ਦੇ ਵੇਦਾਂ ਦਾ ਜਿੱਥੇ ਵੀ ਆ ਉਹਨਾਂ ਨੂੰ ਨਾਤ ਪਾਈ ਜਾਵੇ ਤਾਂ ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਮਿਲੇ ਕਿਉਂਕਿ ਵੇਖੋ ਸਾਨੂੰ ਤੇ ਸਾਡੇ ਗੁਰੂ ਸਾਹਿਬ ਨੇ ਸਿਖਾਇਆ ਪੀ ਆ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਪਹਿਣਾ ਜਾਣੇ ਧੀਆਂ ਪਹਿਣਾ ਦਾ ਸਤਕਾਰ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਜਿਵੇਂ ਸਾਡੇ ਘਰਾਂ ਦੇ ਧੀਆਂ ਪਹਿਣਾ ਮੈਂ ਇਦਾਂ ਸਾਰਿਆਂ ਦੀਆਂ ਧੀਆਂ ਪਹਿਣਾ ਯੂਕੇ ਦੇ ਵਿੱਚ ਜਿਹੜੀ ਇੱਕ ਸਿੱਖ ਬੱਚੀ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘਾਟਾ ਉਥੋਂ ਦੀ ਸਰਕਾਰ ਨੂੰ ਇਹ ਚਾਹੀਦਾ ਜਿਹੜੇ ਵੀ ਉਹ ਦੋਸ਼ੀ ਆ ਉਹਨਾਂ ਨੂੰ ਇਹੋ ਜੀ ਮਿਸਾਲੀ ਤੋਂ ਮਿਸਾਲੀ ਸਜ਼ਾ ਦੇਣ ਤਾਂ ਕਿ ਕੱਲ ਤੋਂ ਕੋਈ ਕਿਸੇ ਵੀ ਧੀ ਭੈਣ ਦੇ ਨਾਲ ਇਹੋ ਜੀ ਜ਼ੋਰ ਜ਼ਬਰਦਸਤੀ ਨਾ ਕਰ ਸਕੇ ਧੀਆਂ ਭੈਣਾ ਜਦੋਂ ਘਰ ਤੋਂ ਨਿਕਲਣ ਉਹਨਾਂ ਦੇ ਮਨ 'ਚ ਡਰ ਤੇ ਖੌਫ ਨਾ ਹੋਵੇ ਉਹਨਾਂ ਨੂੰ ਇਹ ਪਤਾ ਹੋਵੇ ਕਿ ਅਸੀਂ ਸੁਰੱਖਿਆ ਤਾਂ ਤੋਂ ਜਿਹੜੇ ਵੀ ਅੰਸਰ ਆ ਮੈਂ ਕਿੰਨਾ ਭਾਵੇਂ ਉਹ ਸਿੱਖ ਬੱਚੀ ਨਾਲ ਹੋਇਆ ਜਾਂ ਕਿਸੇ ਹੋਰ ਨਾਲ ਵੀ ਹੋਇਆ ਹੰਦੇ ਸਾਡਾ ਸਟੈਂਡ ਤਾਂ ਵੀ ਇਹੀ ਆ ਕਿ ਨਹੀਂ ਹੋਣਾ ਚਾਹੀਦਾ ਖਾਸ ਕਰਕੇ ਸਿੱਖਾ ਵਰਗੀ ਕੌਮ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਹੀ ਕੋਈ ਆਫਤ ਆਉਂਦੀ ਆ ਤੇ ਸੇਵਾ ਕਰਦੀ ਆ ਉਹ ਇਹੋ ਜੀ ਕੌਮ ਦੀ ਧੀ ਦੇ ਨਾਲ ਇਹੋ ਜੀ ਮੰਦਭਾਗੀ ਘਟਨਾ ਦਾ ਹੋਣਾ ਬਹੁਤ ਜ਼ਿਆਦਾ ਸ਼ਰਮਨਾਕ ਆ ਔਰ ਉਸ ਦੇਸ਼ ਦੇ ਵਿੱਚ ਹੋਣਾ ਜਿਸ ਦੇਸ਼ ਦੇ ਬਾਰੇ ਕਿਹਾ ਜਾਂਦਾ ਵੀ ਲੋਕਾਂ ਨੇ ਇਹ ਦਾਵਾ ਕਰਦੇ ਵੀ ਇਹਨਾਂ ਤੋਂ ਸਭਿਆਤਾ ਸਿੱਖੀ ਇਹੋ ਜੀ ਗੈਰ ਸਭਿਆਤਾ ਵਾਲੀ ਜਿਹੜੀ ਗੱਲ ਹੋਈ ਮੰਦਭਾਗੀ ਆ ਸਰਕਾਰ ਜੁਕੇ ਦੇ ਨੂੰ ਚਾਹੀਦਾ ਉਥੋਂ ਦੇ ਨੂੰ ਵੀ ਇਹ ਦੋਸ਼ੀ ਲੱਭ ਕੇ ਜੇ ਲੱਭੇ ਆ ਤਾਂ ਇਹਨਾਂ ਨੂੰ ਇਹੋ ਜੀ ਮਿਸਾਲੀ ਸਜ਼ਾ ਦਿੱਤੀ ਜਾਵੇ ਕਿ ਕੱਲ ਤੋਂ ਇਹੋ ਜਾਂ ਕੋਈ ਵੀ ਕਿਤੇ ਨਾਂ ਵਾਪਰੇ ਢੀਂਗਾ ਪਹਿਣਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ